Hello, welcome back to my channel Deep Daljit vlog. ਤੇ ਮੇਰੇ ਨਾਲ ਸਾਡਾ ਪਹਿਲਾ ਯਾਰ ਸਾਡਾ ਮੇਰਾ ਰਜੀਵ ਭਰਾ ਮੇਰਾ, ਅੱਗੇ ਵੀ ਤੁਸੀਂ ਬਲੌਗਸ ਦੇਖ ਚੁੱਕੇ ਹਨ। ਰਜੀਵ ਕਿੱਦਾਂ, ਠੀਕ ਆ?
ਹੈਲੋ, ਬਹੁਤ ਵਧੀਆ।
ਵਧੀਆ। ਤੇ ਅੱਜ ਸਾਡਾ ਟੂਰ ਨਿਕਲਿਆ ਕਿਤੇ ਹਿਮਾਚਲ ਫੇਰ ਜਾਣ ਦਾ, ਤੁਹਾਨੂੰ ਦਰਸ਼ਨ ਕਰਾਉਂਦੇ ਅੱਜ ਵਧੀਆ ਥਾਂ ਤੇ ਫੇਰ ਚੱਲੇ ਹਾਂ ਅੱਜ ਇੱਕ ਵਾਰੀ। ਤੇ ਪਲੀਜ਼ ਸੌਰੀ, ਪਹਿਲਾਂ ਤਾਂ ਯਾਰ ਬਲੌਗ ਨਹੀਂ ਕਰ ਹੋ ਰਿਹਾ ਕਿਉਂਕਿ ਐਡਿਟ ਕਰਨ ਨੂੰ ਟਾਈਮ ਨਹੀਂ ਲੱਗ ਰਿਹਾ ਹੈਗਾ। ਸੋ ਬਿਜ਼ੀ ਬਿਜ਼ੀ ਲਾਈਫ ਹੋਈ ਪਈ ਆ ਇਸ ਟਾਈਮ। ਪਤਾ ਨਹੀਂ ਲੋਕੀ ਯਾਰ ਕਿੱਦਾਂ ਡੇਲੀ ਬਲੌਗਾਂ 'ਚ ਰਹਿੰਦੇ, ਸਾਡੇ ਕੋਲ ਤਾਂ ਨਹੀਂ ਰਿਹਾ ਹੁੰਦਾ ਹੈਗਾ ਯਾਰ। ਜਿੰਨਾ ਕੁ ਕਰੀ ਜਾਂਦੇ ਕਰੀ ਜਾਂਦੇ, ਮਾੜਾ ਮੋਟਾ ਬਲੌਗ ਸ਼ੂਟ ਕਰੀ ਜਾਂਦੇ, ਹੋਰ ਕੁਛ ਨਹੀਂ, ਉਹਦਾ ਟਾਈਮ ਹੀ ਨਹੀਂ ਹੁੰਦਾ ਯਾਰ ਇੰਨਾ। ਤੇ ਫਿਰ ਇੱਕ ਦਿਨ ਪੂਰਾ ਬੰਦਾ ਮਤਲਬ ਬਲੌਗਾਂ 'ਚ ਰਵੇ, ਬਾਕੀ ਕੰਮ ਕੁੰਮ ਨਾ ਕਰੇ, ਫਿਰ ਇਹੀ ਹੁੰਦਾ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਥੇ ਜਾ ਰਹੇ ਹਾਂ। ਆਪਾਂ ਹੋ ਗਏ ਹਾਂ ਹਿਮਾਚਲ ਐਂਟਰ, ਤੇ ਕੰਮ ਸੀਗੇ ਜਲੰਧਰ ਥੋੜ੍ਹਾ ਜਿਹਾ, ਜਲੰਧਰੋਂ ਨਿਕਲੇ ਹੁਸ਼ਿਆਰਪੁਰ, ਤੇ ਹੁਸ਼ਿਆਰਪੁਰ ਤੋਂ ਹੁਣ ਜਾ ਰਹੇ ਊਨਾ। ਸਾਡਾ ਇੱਕ ਦਿਨ ਦਾ ਟੂਰ ਆ, ਕੱਲ੍ਹ ਵਾਪਸ ਵਾਪਸੀ ਸਾਡੀ ਇਹ। ਤੇ ਆ ਜਾਓ, ਤੇ ਪਲੀਜ਼ ਇਹਨੂੰ ਲਾਈਕ ਕਰ ਦਿਆ ਕਰੋ ਯਾਰ, ਤੇ ਚੈਨਲ ਜਿਹੜੇ ਨਵੇਂ ਆਏ ਉਹ ਸਬਸਕ੍ਰਾਈਬ ਕਰ ਦਿਓ। Thank you so ਮੱਚ, ਤੇ ਸਾਰਿਆਂ ਦਾ ਧੰਨਵਾਦ, ਤੁਸੀਂ ਫੇਰ ਵੀ ਸਪੋਰਟ ਕਰਦੇ ਆ ਮੈਨੂੰ। ਤੇ ਆ ਜਾਓ, ਦੇਖੋ ਪਹਿਲਾਂ ਤਾਂ ਵਾਦੀਆਂ ਦੇਖੋ ਇੰਨੀਆਂ ਸੋਹਣੀਆਂ ਸੋਹਣੀਆਂ। ਪਹਿਲਾਂ ਰੁਕੇ ਹਾਂ ਆਪਾਂ ਇੱਥੇ ਟੋਕਨ ਲੈਣ ਹਿਮਾਚਲ ਦਾ, ਪਹਿਲਾਂ ਟੋਕਨ ਟੋਕਨ ਪੰਜਾਹ ਰੁਪਏ। ਲਿਆਓ ਭਾਈ, thank you.
Okay ਜੀ।
ਆ ਲਓ ਜੀ, ਲਓ ਜੀ ਪਹੁੰਚ ਗਏ ਊਨੇ, ਤੇ ਊਨੇ ਤੋਂ ਮੁੜ ਗਏ ਆਪਾਂ।
Badsar road, Badsar road, road Badsar Phagwara.
ਕਿਹੜਾ ਰੋਡ ਹੈ? Badsar Badsar Road, ਇਹ ਹੈਗਾ ਜੀ ਬਡਸਰ ਰੋਡ।
ਪਚਾਨਵੇਂ ਰੱਖੋ ਜੀ।
ਪਚਾਨਵੇਂ ਰੁਪਈਏ ਤੇ ਹਿਮਾਚਲ ਤੇਰਾ
ਛੇ ਚੁਰਾਨਵੇਂ ਰੁਪਈਏ ਦੇ।
ਇੰਨਾ ਹੀ ਆ, ਇੱਕੋ ਰੇਟ ਹੋਣਾ ਉੱਥੇ, ਹੋਰ ਕਿੰਨਾ ਕੁ ਫਰਕ ਪੈਣਾ। ਚੱਲ ਅਸੀਂ ਐ ਫੁੱਲ ਕਰਨੀ ਹੈ ਟੈਂਕੀ। ਇਸ ਟਾਈਮ ਤੇਤੀ ਸੌ ਬਾਈ ਰੁਪਏ ਪੈ ਗਿਆ, ਪੈਂਤੀ ਲੀਟਰ ਤੇਲ ਪੈ ਗਿਆ ਅੱਜ। ਰਸਤੇ 'ਚ ਰੁਕੇ ਆ ਇੱਥੇ ਤੇ ਉਹਨੂੰ ਭੇਜਿਆ ਹੁਣ ਕੁਛ ਕੋਕ ਕੂਕ ਲੈਣ ਨੂੰ। ਕਿਉਂ ਮਿਲਿਆ ਨਹੀਂ ਕੋਕ? ਲਓ ਜੀ ਉੱਥੋਂ ਨੂੰ ਕੋਕ ਨਹੀਂ ਮਿਲਿਆ, ਪਤਾ ਨਹੀਂ ਕੀ ਲੈਣ ਗਿਆ ਹੁਣ ਉੱਥੋਂ। ਲਓ ਜੀ ਅਸੀਂ ਪਹੁੰਚ ਗਏ ਆ ਸ਼ਾਹ ਤਲਾਈਆਂ, ਤੇ ਸ਼ਾਹ ਤਲਾਈਆਂ ਅੜ ਕੇ ਅਸੀਂ ਰੂਮ ਲੈ ਲਿਆ ਇੱਥੇ silver line hotel, silver line ਜਿਹੜਾ ਮੇਨ ਚੌਂਕ ਹੈ। ਮੇਨ ਚੌਂਕ ਤੋਂ ਜਦੋਂ ਆਪਾਂ ਬਾਬਾ ਬਾਲਕ ਨਾਥ ਦੇ ਉੱਪਰ ਮੰਦਰ ਚੜ੍ਹਦੇ ਹਾਂ, ਉਸ ਰੋਡ ਤੇ ਆ ਹੋਟਲ। ਅੱਗੇ ਵੈਸੇ ਅਸੀਂ ਇੱਥੇ ਰੁਕਦੇ ਨੇ, ਪਹਿਲਾਂ ਲਾਸਟ ਟਾਈਮ ਅਸੀਂ ਇੱਕ ਹੋਟਲ ਰੁਕੇ ਸੀਗੇ, ਤੇ ਇਸ ਟਾਈਮ ਅਸੀਂ ਇਸੇ ਰੁਕੇ ਹਾਂ। ਰੂਮ ਜਾਇਜ਼ ਮਿਲ ਗਿਆ, ਚੌਦਾਂ ਸੌ ਕਹਿੰਦਾ ਸੀ, ਬਾਰਾਂ ਸੌ ਦੇ ਵਿੱਚ ਆਪਾਂ ਰੂਮ ਲੈ ਲਿਆ। ਪਤਾ ਨਹੀਂ ਮੈਨੂੰ ਹੁਣ ਕਿੱਦਾਂ ਰੇਟ ਜਾਇਜ਼ ਆ ਕੀ ਇਹ ਪਤਾ, ਜਾਇਜ਼ ਹੀ ਹੋਣਾ ਤਾਂ ਰੇਟ ਇੰਨਾ ਕੁ ਤਾਂ, ਕਿਉਂਕਿ ਲਾਸਟ ਟਾਈਮ ਜਦੋਂ ਅਸੀਂ ਆਏ ਸੀਗੇ ਤੇ ਉਦੋਂ ਸਾਨੂੰ ਦੋ ਢਾਈ ਹਜ਼ਾਰ ਦੇ ਵਿੱਚ ਵਿੱਚ ਰੂਮ ਮਿਲਿਆ ਸੀਗਾ। ਹੁਣ ਥੋੜ੍ਹਾ ਸੀਜ਼ਨ ਆਫ ਕਰਕੇ ਤੇ ਸੋ ਰੂਮ ਦਾ ਵੀ ਰੇਟ ਜਾਇਜ਼ ਮਿਲਿਆ। ਰੂਮ ਬਹੁਤ ਸੋਹਣਾ, ਤੁਹਾਨੂੰ ਹੋਟਲ ਵੀ ਦਿਖਾਉਂਦੇ ਆ, ਘੈਂਟ ਗੱਲਬਾਤ। ਹੁਣ ਰੂਮ ਵੀ ਘੈਂਟ ਆ ਤਾਂ ਵਧੀਆ, ਮੈਂ ਕਿਹਾ ਵਧੀਆ ਰੂਮ। ਰੂਮ ਦੇ ਸਾਹਮਣੇ ਐਨ ਗੱਲਬਾਤ ਵੀ ਐਸ ਪੂਰੀ ਆ ਤਾਂ ਕਿਆ ਗੱਲਬਾਤ ਹੈ, ਐਨ ਸਹੀ ਹੈ ਸਾਰਾ ਕੁਝ, ਪਿੱਛੇ ਵੀ ਓਕੇ ਰਿਪੋਰਟ। ਮੈਂ ਤਾਂ ਇਦਾਂ ਦੇ ਨਜ਼ਾਰੇ ਲੱਭਣੇ ਕਿਤੇ, ਇਸ ਗੱਲਬਾਤ ਪੂਰੀ। ਲੋ ਜੀ, ਆਪਾਂ ਹੁਣ ਪ੍ਰੋਗਰਾਮ ਬਣ ਗਿਆ, ਹੋਟਲ ਸਮਾਨ ਸਮੂਨ ਰੱਖਤਾ ਤੇ ਹੁਣ ਕਹਿੰਦੇ ਹੁਣੇ ਹੀ ਬਾਬੇ ਦੇ ਉੱਪਰ ਦਰਸ਼ਨ ਕਰਨੇ ਆ, ਤਾਂ ਆਪਾਂ ਹੁਣ ਚੱਲੇ ਬਾਬੇ ਦੇ ਦਰਸ਼ਨ ਕਰਾਉਣ, ਤੁਹਾਨੂੰ ਵੀ ਕਰਾਉਣੇ ਨਾ ਚੋ।
ਇਹ ਚਰਨ, ਇਹਨੂੰ ਬਾਣ ਚਰਨ ਗੰਗਾ ਕਹਿੰਦੇ ਸੀਗੇ ਇਹਨੂੰ।
ਹਾਂ
ਇੱਥੇ ਇਹਨੂੰ ਮਹਾਰਾਜ ਦੇ ਜਾਣੀ ਬਾਬਾ ਬਾਲਕ ਨਾਥ ਜੀ ਦੇ ਇਹਨੂੰ ਇੱਕ ਪੈਰਾਂ ਵਾਲੀ ਗਿ- ਗਿਣਤੀ 'ਚ ਗਿਣਿਆ ਜਾਂਦਾ ਸੀ ਵੀ ਇੱਥੇ ਬੰਦੇ ਲੋਕੀ ਮੱਥਾ ਟੇਕ ਕੇ ਉਹਨਾਂ ਤੋਂ ਹਜ਼ੂਰੀ ਲੈ ਕੇ ਉਹਨਾਂ ਦੇ ਰੱਬ ਦਾ ਨਾਮ ਲੈ ਕੇ ਫੇਰ ਉੱਪਰ ਨੂੰ ਮੱਥਾ ਟੇਕਣ ਚੜ੍ਹਦੇ ਹੁੰਦੇ ਸੀਗੇ, ਵੀ ਜਿੱਦਾਂ ਕਰੋਨਾ ਝਾੜੀ ਹੋ ਗਿਆ, ਜਿੱਥੇ ਮਾਤਾ ਨੇ ਰੋਟੀਆਂ, ਇਹ ਸਿਸਟਮ ਹੁੰਦਾ ਸੀਗਾ ਸਾਰਾ ਇਹ।
ਅੱਛਾ, ਹਾਂ, ਓਕੇ,
ਹੁਣ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਨੂੰ ਬਾਬੇ ਨੇ ਸਿੱਧਾ ਡਾਇਰੈਕਟ ਫਲੈਟ ਬਣਾ ਲਈ ਹੁਣ ਤਾਂ ਸਾਡੀ ਤਾਂ।
ਹਾਂ ਹਾਂ। ਲੋ ਜੀ, ਆਪਾਂ ਪਹੁੰਚ ਗਏ ਆ ਆਪਾਂ ਹੁਣ ਮੰਦਿਰ ਦੇ ਬਿਲਕੁਲ ਉੱਪਰ। ਮੈਂ ਇਸ ਰਸਤੇ ਤੋਂ ਨਹੀਂ ਪਹਿਲੀ ਵਾਰ ਆਇਆ, ਮੈਂ ਸਿੱਧਾ ਸੀ ਮੰਦਿਰ ਦੇ ਨੇੜੇ ਪਹੁੰਚ ਗਏ ਆ। ਗੱਡੀ ਸਾਰੀ ਉੱਪਰ ਆਉਂਦੀ ਹੈ ਕਿਉਂਕਿ ਟ੍ਰੈਫਿਕ ਹੈ ਨਹੀਂਗਾ, ਮਤਲਬ ਐਕਚੁਅਲੀ ਸੰਗਤ ਘੱਟ ਆ, ਮਤਲਬ ਸਹੀ ਹੈ ਬਿਲਕੁਲ ਸੰਗਤ, ਮਤਲਬ ਇੰਨਾ ਟ੍ਰੈਫਿਕ ਨਹੀਂ, ਸੋ ਗੱਡੀ ਅਸੀਂ ਉੱਪਰ ਲੈ ਆਂਦੀ ਆ ਤੇ ਗੱਡੀ ਕਰਤੀ ਪਾਰਕ। ਹੁਣ ਆਪਾਂ ਤੁਹਾਨੂੰ ਮੰਦਿਰ ਦਰਸ਼ਨ ਕਰਾਉਣੇ ਆ, ਬਿਲਕੁਲ ਨੇੜੇ ਪਹੁੰਚ ਗਏ ਨੇ, ਸਾਨੂੰ ਪੌੜੀਆਂ ਚੜ੍ਹਨੀਆਂ ਪੈਣੀਆਂ ਸੀ ਬਹੁਤ ਜ਼ਿਆਦਾ। ਤੇ ਆਪਾਂ ਪਹੁੰਚ ਗਏ ਆ, ਇਹ ਮੰਦਿਰ ਦੇ ਗੇਟ ਨੰਬਰ ਪੰਜ ਆ ਇਹ। ਤੇ ਵੇਖ ਲਓ ਤੁਸੀਂ, ਆਪਾਂ ਹੁਣ ਇੱਥੇ ਲਵਾਂਗੇ ਪ੍ਰਸ਼ਾਦ। ਤੇ ਯਾਰ ਮੇਰੇ ਫੇਵਰਟ ਆ ਇਹ ਬਾਬਾ ਜੀ ਰੋਡ ਜਿਹੜੇ ਆ ਨਾ, ਇਹ ਆਪਾਂ ਹੋਰ ਵਾਧੂ ਲੈ ਕੇ ਜਾਣੇ ਤੇ ਲਓ ਬਣਦੇ ਪਏ ਆ, ਤਾਜ਼ੇ ਤਾਜ਼ੇ ਬਣਦੇ ਪਏ ਲਓ। ਲਓ ਜੀ, ਪ੍ਰਸ਼ਾਦ ਲੈ ਲਿਆ ਆਪਾਂ ਤੇ ਹੁਣ ਆਪਾਂ ਅਹ ਚੱਲੇ ਆਪਾਂ ਅੰਦਰ ਅਹ ਦਰਬਾਰ ਦੇ, ਤੇ ਦਰਬਾਰ ਤੁਹਾਨੂੰ ਦਿਖਾਉਣੇ ਆ ਅੰਦਰ ਤੇ ਟਿਕਾਉਣੇ ਤੁਹਾਨੂੰ ਮੱਥਾ ਤੇ ਫੇਰ ਇੱਕ ਵਾਰੀ ਬਾਬਾ ਜੀ ਜੈ ਬਾਬਾ ਜੀ। ਤੇ ਸੰਗਤ ਆ ਰਹੀ ਉਹ ਤਾਂ ਕਾਫੀ, ਤੇ ਦੇਖਦੇ ਆ ਕਿ ਕਿੰਨਾ ਕੁ ਰਸ਼ ਆ ਹਲੇ, ਬਾਕੀ ਹਲੇ ਜਾ ਕੇ ਪਤਾ ਲੱਗੂ ਅੰਦਰ ਕਿੰਨਾ ਕੁ ਰਸ਼ ਆ। ਚਲੋ ਬਣੇ ਰਹੋ ਬਲੌਗ ਨਾਲ, ਤੁਹਾਨੂੰ ਦਿਖਾਉਣੇ ਅੰਦਰ ਅੱਗੇ ਹੋਰ। ਕੋਈ ਪ੍ਰਧਾਨ ਜੀ ਇੱਥੇ ਮਿਲ ਗਏ ਸਾਨੂੰ ਬਾਬਾ ਜੀ ਦੇ, ਵਾਹ ਜੀ ਵਾਹ, ਜੈ ਬਾਬਾ ਜੀ ਦੀ। ਇਹ ਐਕਚੁਅਲੀ ਜੈਂਟਸ ਵਾਲੀ ਲਾਈਨ ਆ ਤੇ ਉਹ ਜਿਹੜੀ ਨਾਲ ਦੀ ਲਾਈਨ ਹੈ ਲੇਡੀਜ਼ ਆ। ਤੁਹਾਨੂੰ ਪਤਾ ਹੀ ਹੋਣਾ ਕਿ ਬਾਬਾ ਜੀ ਦੇ ਦਰਬਾਰ ਤੇ ਉੱਪਰ ਲੇਡੀਜ਼ ਜਿਹੜੇ ਉਹ ਨਹੀਂ ਜਾਂਦੇ, ਥੋੜਾ ਦੂਰ ਰਹਿੰਦੇ ਆ। ਤੇ ਆਪਾਂ ਹੁਣ ਪਹੁੰਚ ਗਏ ਨੇੜੇ, ਕਿਉਂਕਿ ਜਦੋਂ ਲਾਸਟ ਟਾਈਮ ਆਏ ਸੀਗੇ ਉਦੋਂ ਇੱਥੇ ਬਹੁਤ ਜ਼ਿਆਦਾ ਰਸ਼ ਸੀਗਾ ਤੇ ਸਾਨੂੰ ਤਕਰੀਬਨ ਉਦੋਂ ਦੋ ਘੰਟੇ ਚ ਸਾਡੀ ਵਾਰੀ ਆਈ ਸੀਗੀ। ਤੇ ਇਸ ਟਾਈਮ ਬਾਬਾ ਜੀ ਨੇ ਸਾਨੂੰ ਨੇੜੇ ਬੁਲਾ ਲਿਆ, ਬਾਬਾ ਜੀ ਕਹਿੰਦੇ ਆ ਜਾਓ ਤੁਸੀਂ, ਤੇ ਅਸੀਂ ਫਿਰ ਹੁਣ ਬਾਬਾ ਜੀ ਦੇ ਦਰਸ਼ਨ ਕਰਨ ਆ ਗਏ ਆਪਾਂ। ਲਓ ਜੀ, ਆ ਜਾਓ, ਕਰੋ ਦਰਸ਼ਨ।
ਲਓ ਜੀ, ਤੁਹਾਨੂੰ ਕਰਾਏ ਬਾਬਾ ਬਾਲਕ ਨਾਥ ਮੰਦਿਰ ਦਰਸ਼ਨ। ਤੇ ਇੱਥੇ ਫੋਨ ਅਲਾਉਡ ਨਹੀਂ ਹੈਗਾ, ਪਰ ਫਿਰ ਵੀ ਅਸੀਂ ਫੋਨ ਯੂਜ਼ ਕੀਤਾ ਇੱਥੇ। ਬਾਬਾ ਜੀ ਆਪ ਦੇਖਣ ਵਾਲੇ ਆ ਤੇ ਸੰਗਤ ਦੇਖ ਲਓ। ਤੇ ਹੁਣ ਆਪਾਂ ਵਾਪਸ ਨਿਕਲਾਂਗੇ ਤੇ ਦੇਖਦੇ ਹਾਂ। ਤੇ ਦਰਸ਼ਨ ਬਹੁਤ ਵਧੀਆ ਹੋਏ, ਪੰਜ ਮਿੰਟ ਬੈਠੇ ਵੀ ਆ ਕਿਉਂਕਿ ਉੱਥੇ ਕੈਮਰਾ ਅਲਾਉਡ ਨਹੀਂ, ਸੋ ਮੈਂ ਜਿੰਨਾ ਕੁ ਤੁਹਾਨੂੰ ਦਰਸ਼ਨ ਕਰਾਉਣ ਚਾਹਿਆ ਉਨਾ ਕੁ ਤੁਹਾਨੂੰ ਕਰਾਤੇ। ਤੇ ਸੋ ਵਧੀਆ ਸੀ ਜੋ ਵੀ, ਬਹੁਤ ਵਧੀਆ ਦਰਸ਼ਨ ਹੋਏ ਆ। ਤੇ ਹੁਣ ਆਪਾਂ ਨਿਕਲਾਂਗੇ ਥੱਲੇ। ਪਹਿਲਾਂ ਇੱਕ ਰੂਟ ਲੈਣੇ ਆ, ਉਹ ਰਜੀਵ ਕਹਿੰਦਾ ਵੀ ਆਪਾਂ ਇੱਥੋਂ ਨਹੀਂ ਲੈਣੇ ਹੈਗੇ, ਇੱਕ ਹੋਰ ਆ ਰੂਟ ਜਿੱਥੋਂ ਅੱਗੇ ਲਈਦੇ ਆ ਸਾਨੂੰ, ਉੱਥੇ ਜਾ ਕੇ ਲਵਾਂਗੇ। ਤੇ ਉੱਥੇ ਰਸਤੇ 'ਚ ਗੱਡੀ ਰੋਕਾਂਗੇ, ਥੋੜ੍ਹੀਆਂ ਪੌੜੀਆਂ ਚੜ੍ਹਾਂਗੇ, ਫੇਰ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਕਿੱਥੇ ਜਾਣਾ?
ਤੇ ਸ਼ਾਹ
ਸ਼ਾਹ ਤਲਾਈਆਂ। ਕਿੱਥੇ ਕਿੱਥੇ ਜਾਣਾ?
ਗੁਰੂ ਨਾ ਝਾੜੀ ਤੇ
ਗਰੋਨਾ ਝਾੜੀ ਤੇ ਹੋਰ
ਇੱਕ ਮੰਦਿਰ ਜਿੱਥੇ ਬਾਰਾਂ ਸਾਲਾਂ ਰੋਟੀਆਂ ਪਈਆਂ ਸੀ ਬਾਬਾ ਬਾਲਕ ਨਾਥ ਜੀ
ਹਾਂ, ਜਿੱਥੇ ਬਾਰਾਂ ਸਾਲਾਂ ਰੋਟੀਆਂ ਦਿਖਾ ਲਈਆਂ ਸੀਗੀਆਂ ਉਹਨਾਂ ਨੇ ਬਾਬਾ ਜੀ ਨੇ, ਹਨਾ, ਮਾਤਾ ਰਤਨ।
ਮਾਤਾ ਰਤਨੋ ਨੂੰ।
ਉੱਥੇ ਉੱਥੇ ਜਾਵਾਂਗੇ ਹੁਣ। ਪਹਿਲਾਂ ਆਪਾਂ ਚੱਲਦੇ ਹਾਂ ਹੁਣ ਥੱਲੇ, ਪਹਿਲਾਂ ਰੋਟ ਲਈਏ, ਉਸ ਤੋਂ ਬਾਅਦ ਦੇਖਦੇ ਹਾਂ। ਲਓ ਜੀ, ਹੁਣ ਆਪਾਂ ਰੋਟ ਲੈਣਾ ਸੀਗਾ ਪ੍ਰਸ਼ਾਦ ਰੋਟ ਦਾ। ਇਹ ਸਭ ਤੋਂ ਵਧੀਆ ਆ, ਅੱਗੇ ਵੀ ਅਸੀਂ ਇੱਥੋਂ ਲੈ ਕੇ ਜਾਂਦੇ ਹੁੰਦੇ ਰੋਟ। ਤੇ ਰਜੀਵ ਕਹਿੰਦਾ ਵੀ ਆਪਾਂ ਉੱਥੇ ਹੀ ਜਾਣਾ। ਇਹ ਹੈਗੇ ਦੇਸੀ ਘਿਓ ਦੇ ਰੋਟ ਤੇ ਨਾਰਮਲ ਉਹ ਪਏ ਆ। ਆਹ ਨਾਰਮਲ ਆ ਕਿ ਵੀ ਦੇਸੀ ਘਿਓ ਦੇ? ਇਹ ਰਿਫਾਈਨਡ ਵਾਲੇ ਆ ਨਾ, ਇਹ ਦੇਸੀ ਘਿਓ ਦੇ ਆ। ਹੁਣ ਦਰਸ਼ਨ ਕਰਾਏ ਮੰਦਿਰ ਦੇ, ਹੁਣ ਅਸੀਂ ਆ ਗਏ ਆ ਸ਼ਾਹ ਤਲਾਈਆਂ। ਇਹ ਮੇਨ ਚੌਂਕ ਆ, ਇਹ ਜਿਹੜਾ ਮੇਨ ਚੌਂਕ ਆ, ਆ ਬੱਸਾਂ ਲੱਗੀਆਂ ਆ ਇੱਥੇ, ਤੁਸੀਂ ਬਾਬੇ ਬਾਲਕ ਨਾਥ ਦੇ ਬੱਸੇ ਵੀ ਜਾ ਸਕਦੇ ਆ ਤੇ ਹੋਰ ਵੀ ਆ। ਇਹ ਮੇਨ ਚੌਂਕ ਆ, ਤੁਸੀਂ ਦੇਖ ਸਕਦੇ ਆ। ਠੀਕ ਆ, ਗਰੂਣਾ, ਹਾਂ ਆਪਾਂ ਜਾਵਾਂਗੇ ਗਰੂਣਾ ਝਾੜੀ। ਦਰਸ਼ਨ ਬਹੁਤ ਵਧੀਆ ਹੋਏ ਆਪਣੇ, ਬਸ ਇੰਨਾ ਕਿਹਾ। ਇਹ ਜਿਹੜੀ ਪਿਛਲੀ ਵਾਰ ਹੋਈ ਸੀ ਪਰ ਰਸ਼ ਬਹੁਤ ਜ਼ਿਆਦਾ ਸੀ ਉਸ ਟਾਈਮ।
ਜਗ੍ਹਾ ਬਹੁਤ ਸਪੇਸ ਬਹੁਤ ਖੁੱਲੀ ਕਰ ਦਿੱਤੀ ਉਹਨਾਂ ਨੇ ਸੰਗਤ ਵਾਸਤੇ।
ਹੂੰ ਉੱਦਾਂ ਵੀ ਚੇਂਜ ਕਰਤਾ ਕਾਫੀ ਉਹਨਾਂ ਨੇ। ਉੱਪਰੋਂ ਜਿਹੜਾ ਐਂਟਰੀ ਪੁਆਇੰਟ ਸੀ ਤੇ ਐਗਜ਼ਿਟ ਪੁਆਇੰਟ ਸੀ ਉਹ ਵੀ ਚੇਂਜ ਕਰਤਾ, ਕਾਫੀ ਖੁੱਲਾ ਕਰਤਾ ਉਹਨਾਂ ਨੇ। ਤੇ ਜਦੋਂ ਹੁਣ ਮੂਹਰੇ ਚਾਲਾ ਆਉਣਾ ਬਾਬਾ ਜੀ ਦਾ, ਉਦੋਂ ਫਿਰ ਇੰਨੀ ਦਿੱਕਤ ਨਹੀਂ ਆਉਣੀ ਸੰਗਤ ਨੂੰ। ਵੈਸੇ ਦਿੱਕਤ ਅੱਗੇ ਵੀ ਨਹੀਂ ਆਉਂਦੀ, ਪਰ ਹੁਣ ਥੋੜ੍ਹਾ ਜਿਹਾ ਹੋਰ ਖੁੱਲਾ ਹੋ ਗਿਆ, ਸੰਗਤ ਹੋਰ ਜ਼ਿਆਦਾ ਆ ਸਕਦੀ ਹੈ, ਜਲਦੀ ਮੱਥਾ ਟੇਕ ਸਕਦੇ ਆ।
ਇੱਥੇ ਬਾਬਾ ਜੀ ਨੇ ਰੋਟੀਆਂ ਤੇ ਸਾਰਾ ਕੁਛ ਬਾਰਾਂ ਸਾਲ ਦੀਆਂ ਨਾ ਦਿਖਾਤੀਆਂ ਸੀ ਇੱਥੇ। ਇਹ ਉਹ ਸਥਾਨ ਆ, ਉਸੇ ਤਰ੍ਹਾਂ ਰੋਟੀਆਂ ਬਣਾਈਆਂ ਹੋਈਆਂ ਆ
ਸ਼ਹਿਨਦਾਰੀ ਕਾਇਆਦਾਰੀ ਮਾਇਆਧਾਰੀ ਸੋਹਣੀਆਂ ਖੜਾਵਾਂ ਪੱਕਨ ਮੁਖੀ ਸਦਾ ਉਦਾਸੀ ਗੰਗਾ ਜੀ ਕੇ ਵਾਸੀ।
ਜੀ। ਸਵੇਰ ਦੀ ਹੋ ਗਈ ਗੁੱਡ ਮਾਰਨਿੰਗ ਤੇ ਆਪਾਂ ਹੁਣ ਕਰਾਂਗੇ ਗੱਡੀ, ਸਮਾਨ ਸਮੂਨ ਰੱਖ ਲਿਆ ਗੱਡੀ 'ਚ ਤੇ ਹੁਣ ਆਪਣੀ ਤਿਆਰੀ ਆ। ਰਾਤੀ ਅਸੀਂ ਮੱਥਾ ਟੇਕ ਲਿਆ ਸੀਗਾ ਉੱਪਰ ਦਰਬਾਰ ਤੇ, ਤੇ ਹੁਣ ਆਪਾਂ ਹੈਗੇ ਹੋਟਲ 'ਚ। ਇਹ ਸਾਡਾ ਹੋਟਲ ਸੀਗਾ, ਤੁਸੀਂ ਬੈਕ ਤੇ ਦੇਖ ਸਕਦੇ ਆ। ਤੇ ਹੁਣ ਇਸ ਤੋਂ ਇਲਾਵਾ ਆਪਾਂ ਜਾਵਾਂਗੇ, ਪਹਿਲਾਂ ਤਾਂ ਬ੍ਰੇਕਫਾਸਟ ਕਰਾਂਗੇ, ਉਸ ਤੋਂ ਬਾਅਦ ਸ਼ਾਇਦ ਪੀਰ ਨਿਗਾਹੇ ਜਾਣ ਦਾ ਪ੍ਰੋਗਰਾਮ ਆ, ਜੇ ਤਾਂ ਬਣਿਆ ਤਾਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਸਮਾਨ ਰੱਖ ਲਿਆ, ਹੁਣ ਗੱਡੀ ਦੀ ਮਾਰੀ ਸੈਲਫ ਪਹਿਲਾਂ। ਠੰਡ ਬਹੁਤ ਜ਼ਿਆਦਾ ਆ, ਮੇਰੇ ਖਿਆਲ ਸੱਤ ਡਿਗਰੀ ਟੈਂਪਰੇਚਰ ਸੀ ਰਾਤੀ। ਗੁੱਡ ਮਾਰਨਿੰਗ ਸਵੇਰ ਦੀ ਹੈਗੀ ਆ, ਉੱਥੋਂ ਨਿਕਲ ਕੇ ਆਇਆ, ਧੁੰਦ ਬਹੁਤ ਸੀਗੀ, ਪਰ ਹੁਣ ਅਸੀਂ ਰੁਕੇ ਆ ਠੈਣੀ ਤੇ ਅਸੀਂ ਕੁਝ ਕੁਝ ਚਾਹ ਪਾਣੀ ਪੀ ਲਈਏ। ਬਹੁਤ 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 ਹੈ
ਚਟਣੀ ਅਲੱਗ ਪਈ।
ਇਹ ਤਾਂ ਪਕੌੜੇ ਖਾਣੇ ਵਾਲਾ ਬਾਈ ਨੇ ਪਕੌੜੇ ਲਾਤੇ। ਚਾਹ ਵੀ ਆ ਗਈ ਸਟੀਲ ਦੇ ਗਲਾਸਾਂ 'ਚ। ਪਹੁੰਚ ਗਏ ਅਸੀਂ ਪੀਰ ਨਿਗਾਹੇ ਤੇ ਰਜੀਵ ਕਹਿੰਦਾ ਵੀ ਮੇਰਾ ਪੈਰ ਬਹੁਤ ਦੁਖਦਾ, ਮੇਰੇ ਤੋਂ ਜਾ ਨਹੀਂ ਹੋਣਾ, ਪਰ ਇਹਨੂੰ ਨਾਲ ਲੈ ਕੇ ਜਾਣਾ ਆਪਾਂ ਉੱਥੇ। ਹੁਣ ਉਹਦਾ ਪੈਰ ਨਹੀਂ ਸਹੀ ਹੈਗਾ, ਐਂਗਲੜ ਚਾੜੇ ਹੋਏ ਨੇ ਪੈਰ ਤੇ। ਤੇ ਲਾਸਟ ਟਾਈਮ ਆਇਆ ਸੀ ਉਦੋਂ ਬਣਦਾ ਪਿਆ ਸੀਗਾ ਤੇ ਹੁਣ ਬਹੁਤ ਸੋਹਣਾ ਬਣ ਗਿਆ ਇਹ ਯਾਰ, ਵਾਹ ਬਾਬਾ ਫਰੀਦ ਜੀ।
ਬਹੁਤ ਵਧੀਆ ਦਰਸ਼ਨ ਹੋਏ ਸਾਰੇ। ਦਰਸ਼ਨ ਕਰ ਰਹੇ ਇੱਥੇ। ਅਸੀਂ ਲੱਗੇ ਆ ਪਰੌਂਠੇ ਖਾਣ ਤੇ ਬਲੌਗ ਰੱਖਾਂਗੇ ਆਪਾਂ ਇੰਨਾ ਹੀ।
ਰੂਹ ਰਾਜੀ।
ਜੇ ਅੱਗੇ ਜਾਣਾ ਹੋਇਆ ਤਾਂ ਅੱਗੇ ਨੈਕਸਟ ਕਰੂੰਗਾ, ਨਹੀਂ ਤਾਂ ਅਦਰਵਾਈਜ਼ ਸਾਡਾ ਬਲੌਗ ਇੱਥੇ ਤੱਕ ਹੀ ਆ। ਤੇ ਪਲੀਜ਼ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਪਲੀਜ਼ ਕਮੈਂਟ ਕਰਕੇ ਦੱਸਿਓ। ਤੇ ਦਰਸ਼ਨ ਤੁਹਾਨੂੰ ਕਰਵਾਏ ਆ, ਅੱਗੇ ਤੋਂ ਵੀ ਕੋਈ ਨਾ ਕੋਈ ਵਧੀਆ ਜਗ੍ਹਾ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਸਾਡੇ ਸਾਡੇ ਟੂਰ ਜਿਹੜੇ ਹੁੰਦੇ ਆ ਵੈਸੇ ਇਹ ਧਾਰਮਿਕ ਹੀ ਹੁੰਦੇ ਆ, ਧਾਰਮਿਕ ਖਿਆ- ਖਿਆਲਾਂ ਦੇ ਅਸੀਂ ਬੰਦੇ ਆ ਦੋਈ ਜਣੇ। ਸੋ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੋਰ ਨਵੀਂ ਨਵੀਆਂ ਟੈਕਨੋਲੋਜੀ ਵਾਲੀਆਂ ਚੀਜ਼ਾਂ ਵੀ ਲੈ ਕੇ ਆਉਂਦਾ ਰਹਿੰਦਾ ਹੁੰਦਾ ਮੈਂ, ਸ਼ਾਰਟਸ ਲੈ ਕੇ ਆਉਂਦਾ, ਉਹ ਜ਼ਰੂਰ ਦੇਖਿਆ ਕਰੋ। ਤੇ thank you so ਮੱਚ, ਮਿਲਦੇ ਆ ਫਿਰ ਨੈਕਸਟ ਬਲੌਗ 'ਚ।